ਪੰਜਾਬ ਸਰਕਾਰ ਵੱਲੋਂ ਕਿਸਾਨਾਂ ਨੂੰ ਬਿਜਲੀ ਫ੍ਰੀ ਦਿੱਤੀ ਜਾ ਰਹੀ ਹੈ। ਇਸ ਦੇ ਬਾਵਜੂਦ ਵੀ ਪੱਟੀ ਵਿਖੇ ਬਿਜਲੀ ਬੋਰਡ ਦੇ ਮੁਲਾਜ਼ਮ, ਜੋ ਕਿ ਕਿਸਾਨਾਂ ਦੇ ਟਿਊਬਵੈੱਲ ਮੀਟਰ ਲਗਾਉਣ ਆਏ ਸਨ, ਦਾ ਕਿਸਾਨ ਸੰਘਰਸ਼ ਕਮੇਟੀ ਵੱਲੋਂ ਘਿਰਾਓ ਕੀਤਾ ਗਿਆ। ਗਿਆਰਾਂ ਵਜੇ ਤੋਂ ਸ਼ਾਮ ਤੱਕ ਪਾਈ ਰੱਖਿਆ ਘੇਰਾ। ਇਹਨਾਂ ਬਿਜਲੀ ਮੁਲਾਜ਼ਮਾਂ ਵਿੱਚ ਦੋ ਜੇ ਈ ਰਣਜੀਤ ਸਿੰਘ ਅਤੇ ਰਜਿੰਦਰ ਕੁਮਾਰ ਅਤੇ ਦੋ ਸਹਾਇਕ ਲਾਈਨਮੈਨਾਂ ਵਿੱਚ ਰਮੇਸ਼ ਸਿੰਘ ਅਤੇ ਨਿਰਭੈ ਸਿੰਘ ਸ਼ਾਮਲ ਸਨ। ਇਸ ਮੌਕੇ ਕਿਸਾਨ ਸੰਘਰਸ਼ ਕਮੇਟੀ ਦੇ ਆਗੂ ਮਿਹਰ ਸਿੰਘ ਤਲਵੰਡੀ ਅਤੇ ਹੋਰ ਕਿਸਾਨਾਂ ਨੇ ਕਿਹਾ, ਜਦ ਬਿਜਲੀ ਕਿਸਾਨਾਂ ਨੂੰ ਫ੍ਰੀ ਦਿੱਤੀ ਜਾ ਰਹੀ ਹੈ ਤਾਂ ਮੀਟਰ ਕਿਸ ਲਈ ਲਗਾਏ ਜਾ ਰਹੇ ਹਨ? ਇਸ ਮੌਕੇ ਕਿਸਾਨਾਂ ਨੇ ਪੰਜਾਬ ਸਰਕਾਰ ਖਿਲਾਫ ਨਾਅਰੇਬਾਜ਼ੀ ਵੀ ਕੀਤੀ ਅਤੇ ਕਿਹਾ ਕਿ ਸਰਕਾਰ ਚੋਰੀ ਛੁਪ ਕੇ ਕਿਸਾਨਾਂ ਦੇ ਮੀਟਰ ਲਗਾ ਰਹੀ ਹੈ ਅਤੇ ਉਹਨਾਂ ਕੋਲੋਂ ਬਿਜਲੀ ਦੇ ਬਿੱਲ ਵਸੂਲ ਕਰਨਾ ਚਾਹੁੰਦੀ ਹੈ, ਜੋ ਕਿ ਉਹ ਬਿਲਕੁਲ ਨਹੀਂ ਹੋਣ ਦੇਣਗੇ। ਇਸ ਮੌਕੇ ਬਿਜਲੀ ਬੋਰਡ ਦੇ ਅਧਿਕਾਰੀਆਂ ਦਾ ਕਹਿਣਾ ਸੀ ਕਿ ਕਿਸਾਨ ਘੱਟ ਹਾਊਸ ਪਾਵਰ ਦੀ ਮੋਟਰ ਦੱਸ ਕੇ ਜ਼ਿਆਦਾ ਹਾਊਸ ਪਾਵਰ ਵਾਲੀ ਮੋਟਰਾਂ ਚਲਾ ਰਹੇ ਹਨ ਅਤੇ ਹੋਰ ਵੀ ਕਈ ਤਰੀਕਿਆਂ ਨਾਲ ਬਿਜਲੀ ਵਰਤ ਕੇ ਬਿਜਲੀ ਬੋਰਡ ਨੂੰ ਚੂਨਾ ਲਗਾ ਰਹੇ ਹਨ, ਜਿਸ ਲਈ ਬਿਜਲੀ ਬੋਰਡ ਇਹਨਾਂ ਦੀ ਖਪਤ ਮਾਪਣ ਲਈ ਮੀਟਰ ਲਗਾ ਰਿਹਾ ਹੈ, ਜਦ ਕਿ ਬਿਜਲੀ ਕਿਸਾਨਾਂ ਨੂੰ ਫ੍ਰੀ ਹੀ ਮਿਲੇਗੀ।
ਕਿਸਾਨਾਂ ਦੀਆਂ ਮੋਟਰਾਂ ਤੇ ਮੀਟਰ ਨਹੀਂ ਲੱਗਣ ਦਿਆਂਗੇ, ਆਪਣੇ ਹੱਕ ਲੈ ਕੇ ਰਹਾਂਗੇ। ਕੈਪਟਨ ਦੀ ਗੁੰਡੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਮਜ਼ਦੂਰ ਦੁਕਾਨਦਾਰ ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੈਂ ਕਿਸਾਨ ਸੰਘਰਸ਼ ਕਮੇਟੀ ਪੰਜਾਬ ਪੱਟੀ ਜ਼ੋਨ ਦਾ ਪ੍ਰਧਾਨ ਆ, ਮੇਹਰ ਸਿੰਘ ਤਲਵੰਡੀ ਬੋਲਦਾ ਵਾਂ ਕਿ ਜੋ ਆ ਨਵੀਂ ਸਰਕਾਰ ਬਣੀ ਹੈ ਕੈਪਟਨ ਦੀ, ਇਹਨਾਂ ਨੇ ਇੱਕ ਇਹੋ ਜਿਹਾ ਕੰਮ ਪੁੱਠਾ ਕਰ ਦਿੱਤਾ ਕਿ ਹਰ ਜ਼ਿਮੀਂਦਾਰ ਦੀ ਮੋਟਰ ਤੇ ਮੀਟਰ ਲਾਉਣੇ ਚਾਲੂ ਕਰਤੇ ਆ। ਇੱਕ ਬੰਨੇ ਮੀਟਰ ਲਾ ਰਹੇ ਆ ਤੇ ਇੱਕ ਬੰਨੇ ਕਹਿ ਰਿਹਾ ਬਿੱਲ ਮਾਫ ਆ, ਪਰ ਜੇ ਬਿੱਲ ਮਾਫ ਆ ਤੇ ਫਿਰ ਮੀਟਰ ਲਾਉਣ ਦੀ ਕਿੱਡੀ ਕੁ ਲੋੜ ਪਈ ਆ? ਕੋਈ ਸਾਨੂੰ ਵਤੀ ਨਹੀਂ ਦੇ ਰਿਹਾ, ਕਿਤੇ ਘੰਟਾ ਛੱਡਦੇ ਆ, ਕਿਤੇ ਅੱਧਾ ਘੰਟਾ ਛੱਡਦੇ ਆ। ਅੱਜ ਚਰਨ ਸਿੰਘ ਦੀ ਮੋਟਰ ਤੇ, ਸਰਜੀਤ ਸਿੰਘ ਦੀ ਮੋਟਰ ਤੇ ਇਹ ਜਿਹੜਾ ਮੀਟਰ ਲਾਉਣ ਆਇਆ ਅਧਿਕਾਰੀ, ਪਰ ਅਸੀਂ ਜਥੇਬੰਦੀ ਵੱਲੋਂ ਇਹਦਾ ਡਟ ਕੇ ਵਿਰੋਧ ਕੀਤਾ ਵਾ। ਅਸੀਂ ਸਾਰੇ ਪੰਜਾਬ ਦੇ ਵਿੱਚ ਹੀ ਕਿਤੇ ਵੀ ਇਹ ਮੀਟਰ ਨਹੀਂ ਲੱਗਣ ਦਿਆਂਗੇ। ਸਾਡਾ ਜਥੇਬੰਦੀ ਵੱਲੋਂ ਐਲਾਨ ਹੈ ਕਿ ਜਿਹੜਾ ਇਹ ਕਾਨੂੰਨੀਆਂ ਕਰਤਾਂ ਪੰਜਾਬ ਸਰਕਾਰ ਕਰ ਰਹੀ ਆ, ਇਹ ਬਿਲਕੁਲ ਨਹੀਂ ਚੱਲਣ ਦਿਆਂਗੇ। ਗੁੰਡਾ ਰਾਜ ਜਿਹੜਾ ਬਿਲਕੁਲ ਖਤਮ ਕਰ ਦਿਆਂਗੇ, ਕਿਉਂਕਿ ਅਸੀਂ ਗੁੰਡੇ ਰਾਜ ਦੇ ਖਿਲਾਫ ਆ। ਇਹ ਜਿਹੜਾ ਬੇਇਨਸਾਫੀ ਹੈ ਕਿਸਾਨਾਂ ਦੇ ਨਾਲ, ਕਿਉਂਕਿ ਇੱਕ ਘੰਟਾ ਦੋ ਘੰਟੇ ਬੱਤੀ ਆਉਂਦੀ, ਉਹਦਾ ਪਤਾ ਨਹੀਂ ਕਦੋਂ ਆਉਣੀ ਆ ਕਦੋਂ ਨਹੀਂ ਆਉਣੀ, ਕਿਸੇ ਨੂੰ ਜਾਣਕਾਰੀ ਕੋਈ ਨਹੀਂ ਹੈਗੀ।
ਹਰ ਲੋਕ ਮੋਟਰ ਤੇ ਬੈਠਾ ਵਾ, ਪਤਾ ਨਹੀਂ ਉਹ ਦਸ ਮਿੰਟ ਉਹ ਨਹੀਂ, ਉਲਟਾ ਸਗੋਂ ਕਿਸਾਨਾਂ ਨੂੰ ਰਾਹਤ ਕੀ ਦੇਣੀ ਆ, ਉਹਨਾਂ ਦੀਆਂ ਬੰਬੀਆਂ ਤੇ ਜ਼ਬਰਦਸਤੀ ਮਹਿਕਮਾ ਆ ਕੇ ਮੀਟਰ ਲਾਉਣ ਡਿਆ ਵਾ। ਪਰ ਅਸੀਂ ਪੰਜਾਬ ਸਰਕਾਰ ਨੂੰ, ਇੱਥੋਂ ਦੇ ਐਸਡੀ ਨੂੰ, ਐਕਸੀ ਨੂੰ ਕਹਿੰਦੇ ਆ ਕਿ ਇਹ ਸਾਡੀ ਜਥੇਬੰਦੀ ਦਾ ਅਹਿਦ ਆ ਤੇ ਅਸੀਂ ਐਤਕਾ ਵੀ ਕਿਸੇ ਵੀ ਕਿਸਾਨ ਦੀ ਮੋਟਰ ਤੇ ਮੀਟਰ ਨਹੀਂ ਲੱਗਣ ਦਿਆਂਗੇ, ਕਿਉਂਕਿ ਸਾਡਾ ਬਿੱਲ ਮਾਫ ਆ। ਤੇ ਬਾਕੀ ਜੋ ਜੋ ਵਾਅਦੇ ਕੀਤੇ ਨੇ ਕਿਸਾਨਾਂ ਦੇ ਨਾਲ, ਮਜ਼ਦੂਰਾਂ ਦੇ ਨਾਲ, ਉਹ ਵੀ ਧੌਣ ਤੇ ਗੋਡਾ ਰੱਖ ਕੇ ਪੂਰੇ ਕਰਾਵਾਂਗੇ। ਜੇ ਉਹ ਰਹਿੰਦਾ ਵਾ ਜੇ ਆਪਦੀ ਵਕਤ, ਅਸੀਂ ਇਹ ਤੋਂ ਵੱਡਾ ਅਕਸ਼ਰ ਕਰਕੇ ਕੋਈ ਮੋਟਰਾਂ ਤੇ ਨਹੀਂ ਬਾਵਾਂਗੇ। ਸਾਰੇ ਪੰਜਾਬ ਨੂੰ ਅਗਾਹ ਕਰਾਂਗੇ, ਸਾਰੇ ਪੰਜਾਬ ਨੂੰ ਇਕੱਠਿਆਂ ਕਰਕੇ ਇੱਕ ਪਲੇਟਫਾਰਮ ਤੇ ਲਿਆ ਕੇ ਤੇ ਇੱਕ ਇਹੋ ਜਿਹਾ ਸਿਸਟਮ ਬਣਾ ਕੇ ਅਸੀਂ ਵੱਡੇ ਤੋਂ ਵੱਡਾ ਧਰਨਾ ਅਗਲਾ ਜਾਰੀ ਕਰਾਂਗੇ ਜੇ ਇਹ ਨਾ ਹਟੇ। ਤੇ ਅਜੇ ਲੁਕਣ ਮੀਚੀ ਨਾਲ ਹੀ ਇਹ ਗੁੰਡਿਆਂ ਵਾਲਾ ਕੰਮ ਹੀ ਚੱਲਣ ਡਿਆ ਵਾ। ਕੋਈ ਪਾਲਿਸੀ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਗੀ। ਝੂਠੇ ਪ੍ਰੋਪੋਗੰਡੇ ਕਰ ਰਹੇ ਆ ਕਿ ਮੀਟਰ ਲੱਗ ਜਾਂਦੇ ਹੋ, ਤੁਹਾਨੂੰ ਬਿੱਲ ਨਹੀਂ ਆਊਗਾ। ਜਦੋਂ ਅਸੀਂ ਬਿੱਲ ਹੀ ਨਹੀਂ ਲੈਣਾ, ਜਿਹੜੀ ਚੀਜ਼ ਦਾ ਬਿੱਲ ਹੀ ਨਹੀਂ ਲੈਣਾ, ਕਿਸਾਨ ਨੂੰ ਫ੍ਰੀ ਦਿੱਤੀ ਆ, ਉਹਨੂੰ ਮੀਟਰ ਲਾਉਣ ਦੀ ਕੀ ਲੋੜ ਪੈ ਗਈ ਆ? ਕਿਉਂਕਿ ਸਭ ਕੁਝ ਝੂਠੇ ਪ੍ਰੋਪੋਗੰਡੇ ਆ। ਇਹਨਾਂ ਨੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਹਮੇਸ਼ਾ ਮਾਰਦੇ ਆਏ ਆ ਤੇ ਅਗਲੇ ਵਾਸਤੇ ਵੀ ਇਹ ਮਾਰਨ ਦੀਆਂ ਤਿਆਰੀਆਂ ਕਰ ਰਹੇ ਆ। ਪਰ ਕਿਸਾਨ ਸੰਘਰਸ਼ ਕਮੇਟੀ ਪੰਜਾਬ, ਸਤਨਾਮ ਪੰਨੂ ਗਰੁੱਪ ਅੱਜ ਵੀ ਕਿਸਾਨਾਂ ਦੇ ਨਾਲ ਆ, ਕੱਲ੍ਹ ਵੀ ਕਿਸਾਨਾਂ ਦੇ ਨਾਲ ਆ। ਕਿਸਾਨਾਂ ਦੀ ਹੁੰਦੀ ਹੋਈ ਲੁੱਟ, ਕਿਸਾਨਾਂ ਨਾਲ ਧੱਕੇਸ਼ਾਹੀ ਕਿਤੇ ਵੀ ਨਹੀਂ ਹੋਣ ਦਿਆਂਗੇ। ਅੱਜ ਵੀ ਡਟ ਕੇ ਮੋਟਰ, ਜਿੱਥੇ ਵੀ ਮੀਟਰ ਲੈ ਕੇ ਪੰਜਾਬ ਬਿਜਲੀ ਬੋਰਡ ਦੇ ਅਧਿਕਾਰੀ ਆਉਣਗੇ, ਅਸੀਂ ਉੱਥੇ ਹੀ ਉਹਨਾਂ ਦਾ ਵਿਰੋਧ ਕਰਾਂਗੇ। ਅਜੇ ਕੋਈ ਨਹੀਂ, ਇੱਕ ਦਿਨ ਅੱਗੇ ਆਏ ਸੀ, ਇੱਕ ਦਿਨ ਅੱਜ ਆਏ ਆ, ਚੋਰਾਂ ਵਾਂਗੂ ਆਉਂਦੇ ਆ। ਜਿੱਥੇ ਕਿਤੇ ਜਾਪਦਾ ਕਿ ਨਹੀਂ ਤੇ ਚੋਰਾਂ ਵਾਂਗੂ ਆ ਕੇ ਮੀਟਰ ਲਾਉਣੇ ਚਾਲੂ ਕਰ ਦਿੰਦੇ ਆ। ਜੇ ਇਹਨਾਂ ਕੋਲ ਮੀਟਰ ਲਾਉਣੇ ਆ, ਕੋਈ ਪਾਲਿਸੀ ਆ, ਉਹ ਪਾਲਿਸੀ ਦੇਣ ਅਖਬਾਰ ਦੇ ਵਿੱਚ, ਸਾਨੂੰ ਪਤਾ ਲੱਗੇ ਕੀ ਕਰ ਰਹੇ ਆ। ਪਰ ਇਹ ਚੋਰੀ ਸਭ ਕੁਝ ਕਰ ਰਹੇ ਆ। ਇਹ ਚੋਰ ਲੁਕਣ ਮੀਚੀ ਜਿਹੜੀ ਆ ਉਹ ਨਹੀਂ ਖੇਡਣ ਦਿਆਂਗੇ, ਇਸੇ ਤਰ੍ਹਾਂ ਘਿਰਾਓ ਕਰਾਂਗੇ।
ਅੱਜ ਤੁਸੀਂ ਇੱਥੇ ਆਏ ਜੇ ਤੇ ਕੀ ਘਟਨਾ ਤੁਹਾਡੇ ਨਾਲ ਕੀ ਅ, ਗੱਲ ਹੋ ਰਹੀ ਹੈ?
ਮੈਂ ਰਣਜੀਤ ਸਿੰਘ ਜੇਈ ਸਬਅਰਬਨ ਪੱਟੀ ਤੋਂ ਆ ਤੇ ਅਸੀਂ ਇੱਥੇ ਮੀਟਰ ਲਗਾਉਣ ਆਏ ਹਾਂ, ਸੈਂਪਲ ਮੀਟਰ ਸੰਗਵਾ ਫੀਡਰ ਤੇ, ਜੋ ਸਾਨੂੰ ਡਿਪਾਰਟਮੈਂਟ ਵੱਲੋਂ ਹਦਾਇਤਾਂ ਮਿਲੀਆਂ ਨੇ। ਤੇ ਉਹਨਾਂ ਦਾ ਇੱਥੇ ਰੋਸ ਇਹ ਕੀਤਾ ਜਾ ਰਿਹਾ ਕਿ ਇਹ ਮੀਟਰ ਲੱਗਣ ਤੋਂ ਬਾਅਦ ਬਿੱਲ ਆਏਗਾ, ਲੇਕਿਨ ਇਸ ਤਰ੍ਹਾਂ ਦੀ ਇਹਨਾਂ ਦੀ ਗਲਤਫਹਿਮੀ ਹੈ, ਕੋਈ ਬਿੱਲ ਨਹੀਂ ਲੱਗੇਗਾ ਇਹਨਾਂ ਨੂੰ। ਇਹ ਜਸਟ ਡਿਪਾਰਟਮੈਂਟ ਵੱਲੋਂ ਲੋਸਸ ਕੱਢਣ ਲਈ ਇਹ ਮੀਟਰ ਲਗਾਏ ਜਾ ਰਹੇ ਨੇ ਫੀਡਰ ਤੇ, ਜੋ ਲੱਗ ਜਾਣਗੇ ਉਸ ਤੋਂ ਬਾਅਦ ਇਹ ਲੋਸਸ ਕੱਢਣ ਹੁੰਦੇ ਡਿਪਾਰਟਮੈਂਟ ਦਾ ਕੰਮ ਹੈ। ਇਹ 'ਤੇ ਕੋਈ ਬਿਲਿੰਗ ਦਾ ਕੋਈ ਇਹ 'ਚ ਸੀਨ ਨਹੀਂ ਹੈਗਾ, ਕੋਈ ਬਿੱਲ ਨਹੀਂ ਲੱਗਣਗੇ ਇੱਥੇ। ਇਹ ਇਹਨਾਂ ਨੇ ਸਾਨੂੰ ਘੇਰਾ ਪਾਇਆ ਇੱਥੇ, ਮਤਲਬ ਮੀਟਰ ਨਹੀਂ ਲੱਗਣ ਦੇਣ ਦੇ। ਇਸ ਤੋਂ ਪਹਿਲਾਂ ਵੀ ਅਸੀਂ ਸੰਗਵਾ ਅੱਡੇ 'ਤੇ ਗਏ ਸੀ ਤੇ ਉੱਥੇ ਵੀ ਇਹਨਾਂ ਨੇ ਮਤਲਬ ਸਾਨੂੰ ਘੇਰਾ ਪਾ ਲਿਆ ਸੀ। ਅੱਜ ਅਸੀਂ ਸੈਦੋ ਆਏ ਤਾਂ ਇੱਥੇ ਵੀ ਇਹਨਾਂ ਨੇ ਮਤਲਬ ਵਿਰੋਧ ਕੀਤਾ ਹੈ, ਇਸੇ ਕਰਕੇ ਕਿ ਇੱਥੇ ਬਿੱਲ ਲੱਗ ਜਾਣਗੇ। ਲੇਕਿਨ ਅਸੀਂ ਇਹਨਾਂ ਨੂੰ ਕਲੀਅਰ ਗੱਲ ਕਰ ਦਿੰਦੇ ਹਾਂ ਕਿ ਇਹ ਜਿਹੜੇ ਮੀਟਰ ਲੱਗ ਰਹੇ ਬਿੱਲ ਵਾਸਤੇ ਨਹੀਂ ਹੈ, ਜਸਟ ਲੋਸਸ ਕੱਢਣ ਵਾਸਤੇ ਲੱਗ ਰਹੇ ਨੇ।
ਇਹਨਾਂ ਦੇ ਨਾਲ ਹੀ ਆਪਣਾ ਰਣਜੀਤ ਸਿੰਘ ਜੀ, ਇਹਨਾਂ ਦੇ ਨਾਲ ਮੈਂ ਮੇਰੀ ਡਿਊਟੀ ਆ। ਔਰ ਇਹ ਸੰਗਵਾ ਫੀਡਰ ਆ ਦਿਹਾਤੀ, ਇਹ ਪੱਟੀ ਤੋਂ ਚੱਲਦਾ ਹੈ, ਪੱਟੀ ਦੋ ਸੌ ਵੀਹ ਕੇ ਵੀ ਪੱਟੀ ਤੋਂ। ਇਹਨੂੰ ਡਿਪਾਰਟਮੈਂਟ ਨੇ ਚੁਣਿਆ। ਇੱਥੇ ਜਿੰਨੇ ਵੀ ਕਨੈਕਸ਼ਨ ਆ ਇਹਨਾਂ ਦੇ ਉੱਤੇ ਸੈਂਪਲ ਮੀਟਰ ਲਾਉਣ ਵਾਸਤੇ ਇਹਨੂੰ ਫੀਡਰ ਨੂੰ ਸੰਗਵਾ ਦਿਹਾਤੀ ਨੂੰ ਚੁਣਿਆ ਗਿਆ। ਔਰ ਮਹਿਕਮੇ ਦੀਆਂ ਹਦਾਇਤਾਂ ਅਨੁਸਾਰ ਜੋ ਪਟਿਆਲੇ ਤੋਂ ਇਨਫੋਰਮੇਸ਼ਨ ਜੇ ਸਾਡੇ ਆਫੀਸਰ ਸਾਹਿਬਾਨ ਨੂੰ ਆਈ ਆ, ਉਹਦੇ ਮੁਤਾਬਕ ਇਹ ਐਸਟੀਮੇਟ ਜਿਹੜਾ ਇਹ ਪਾਸ ਕੀਤਾ ਗਿਆ ਸੀਗਾ। ਇਹਦੇ ਵਿੱਚ ਲਗਭਗ ਤਿੰਨ ਸੌ ਦੇ ਲਗਭਗ ਮੀਟਰ ਜਿਹੜੇ ਆ ਉਹ ਡਿਪਾਰਟਮੈਂਟ ਨੇ ਮਨਜ਼ੂਰ ਕੀਤੇ ਆ, ਤੇ ਜਿਹਦੇ ਵਿੱਚੋਂ ਜਿਹਦੀ ਕੜੀ ਦੇ ਤਹਿਤ ਅਸੀਂ ਮਤਲਬ ਉਸ ਦਿਨ ਸੰਗਵਾ ਅੱਡੇ ਤੇ ਗਏ ਸੀ। ਸਾਨੂੰ ਮਤਲਬ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਹੀ ਜ਼ਿਮੀਂਦਾਰਾਂ ਦੇ ਰੋਸ ਦਾ ਸਾਹਮਣਾ ਕਰਨਾ ਪਿਆ ਤੇ ਸੰਗਵਾ ਅੱਡੇ ਦੇ ਉੱਤੇ ਸਾਨੂੰ ਘੇਰਿਆ ਗਿਆ ਸੀਗਾ। ਅੱਜ ਫੇਰ ਆਫੀਸਰ ਸਾਡੇ ਜਿਹੜੇ ਉਹਨਾਂ ਦੀਆਂ ਹਦਾਇਤਾਂ ਦੇ ਮੁਤਾਬਕ ਅੱਜ ਅਸੀਂ ਇੱਥੇ ਆਏ ਹਾਂ ਤੇ ਕੰਮ ਸ਼ੁਰੂ ਕਰਨ ਤੋਂ ਪਏ ਮਤਲਬ ਜਦੋਂ ਅਸੀਂ ਇੱਥੇ ਮੋਟਰ ਤੇ ਆਏ ਹਾਂ ਤੇ ਜ਼ਿਮੀਂਦਾਰਾਂ ਨੇ ਅੱਗੇ ਹੋ ਕੇ ਸਾਡੇ ਰੋਸ ਜਿਹੜਾ ਵਾ ਜ਼ਾਹਰ ਕੀਤਾ, ਆਪਣਾ ਰੋਸ ਜਿਹੜਾ ਜ਼ਾਹਰ ਕੀਤਾ ਤੇ ਇਹਨਾਂ ਨੇ ਕਿਹਾ ਵੀ ਤੁਸੀਂ ਮਤਲਬ ਆਪਣੇ ਆਫੀਸਰ ਸਾਹਿਬਾਨ ਜਿਹੜੇ ਆ ਉਹਨਾਂ ਨੂੰ ਸੱਦ ਲਓ ਬੇਸ਼ੱਕ। ਅਸੀਂ ਆਪਣੇ ਸੀਨੀਅਰ ਅਧਿਕਾਰੀਆਂ ਨੂੰ ਜਿਹੜਾ ਵਾ ਉਹ ਫੋਨ ਦੇ ਉੱਤੇ ਜਿਹੜਾ ਸੂਚਿਤ ਕਰ ਦਿੱਤਾ ਤੇ ਬਾਕੀ ਅਸੀਂ ਜਿਹੜਾ ਵਾ ਉਹ ਮੀਡੀਆ ਜਿਹੜਾ ਉਹਨਾਂ ਦੇ ਸਾਹਮਣੇ ਇਹ ਆਪਣੀ ਜਿਹੜੀ ਗੱਲ ਆ ਇਹ ਰੱਖ ਰਹੇ ਆ ਜੀ। ਇਹ ਸਰ ਦੇਖੋ ਜੀ, ਇਹ ਤੇ ਉੱਚ ਅਧਿਕਾਰੀ ਜਿਹੜੇ ਆ ਸਾਡੇ ਉਹਨਾਂ ਨਾਲ ਹੀ ਮੀਟਿੰਗ ਕਰਨ, ਇਹਨਾਂ ਦੇ ਜਿਹੜੇ ਲੀਡਰ ਸਾਹਿਬਾਨ ਆ ਉਹ ਉਹਨਾਂ ਦੇ ਨਾਲ ਮੀਟਿੰਗ ਕਰਨ, ਸਾਡੇ ਐਸਡੀਓ ਸਾਹਿਬਾਨ ਨਾਲ ਗੱਲ ਕਰਨ ਜਾਂ ਐਕਸ਼ਨ ਸਾਹਿਬਾਨ ਨਾਲ ਗੱਲ ਕਰਨ ਜਾਂ ਐਸਸੀ ਸਾਹਿਬ ਨਾਲ ਗੱਲ ਕਰਨ, ਉਹ ਜਿਹੜਾ ਵਾ ਉਹ ਜ਼ਿਆਦਾ ਇਹਦਾ ਸਪਸ਼ਟੀਕਰਨ ਜਵਾਬ ਜਿਹੜਾ ਉਹ ਦੇ ਸਕਦੇ।
Avtar Singh Dhillon, Divya Punjab T V, Patti.